ਹਲਕਾ ਪੱਛਮੀ ਦੀਆਂ ਤਸਵੀਰਾਂ ਵਿਖਾਣੇ ਤੁਹਾਨੂੰ ਦੁਬਾਰਾ ਲਾਈਵ ਜੁੜ ਚੁੱਕੇ ਹਾਂ ਅਸੀਂ S M Z ਦੇ ਜ਼ਰੀਏ। ਅਹ ਤੁਹਾਨੂੰ ਦੱਸ ਦਈਏ ਕਿ ਬੂਥ ਨੰਬਰ ਇਸ ਵਕਤ ਅਸੀਂ ਆਏ ਹਾਂ ਚੌਵੀ ਪੱਚੀ ਛੱਬੀ, ਚੌਵੀ ਪੱਚੀ ਛੱਬੀ ਬੂਥ ਨੰਬਰ ਤੇ ਆਏ ਹਾਂ। ਆਪਾਂ ਲੋਕਾਂ ਨਾਲ ਗੱਲਬਾਤ, ਇੱਥੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਇੱਥੇ ਵੀ ਲੋਕਾਂ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਲੋਕਾਂ ਨਾਲ ਤੇ ਜਿਹੜੇ ਲੋਕ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ ਜੀ। ਅਹ ਸਰ ਜੀ, ਅਹ ਕੀ ਸੋਚ ਸੀ ਤੁਹਾਡੇ ਦਿਮਾਗ ਵਿੱਚ ਵੋਟ ਪਾਉਣ ਵੇਲੇ?
ਉਹ ਸੋਚਦਾ ਇਹ ਹੈ, ਅਸੀਂ ਤਾਂ ਇਹੋ ਚਾਹੁੰਦੇ ਵੀ ਜਿਹੜਾ ਬੰਦਾ ਕੰਮ ਕਰ ਕਰੇ ਸਹੀ ਇਮਾਨਦਾਰੀ ਨਾਲ, ਇਹ ਉਹੀ ਬੰਦਾ ਹੋਣਾ ਚਾਹੀਦਾ।
ਮੁੱਦਿਆਂ ਦੀ ਗੱਲ ਕਰ ਲਈਏ, ਕੋਈ ਮੁੱਦਾ ਹੋਵੇ ਤੁਹਾਡੇ ਦਿਮਾਗ ਵਿੱਚ?
ਮੁੱਦਾ ਤਾਂ ਦੇਖੋ ਬਹੁਤ ਹੈ, ਬੇਰੁਜ਼ਗਾਰੀ ਦਾ ਮੁੱਦਾ ਬਹੁਤ ਤਕੜਾ ਹੈ। ਇਹ ਤਾਂ ਇਹ ਕਹਿੰਦੇ ਵੀ ਰੁਜ਼ਗਾਰ ਮਿਲਣਾ ਚਾਹੀਦਾ ਔਰ ਕਿਸੇ ਵੀ ਫੈਸਿਲਿਟੀ ਦੀ ਕੋਈ ਇਹ ਨਹੀਂ ਹੋਣੀ ਚਾਹੀਦੀ ਹੈ।
ਅਹ ਸਰਕਾਰਾਂ ਨੇ ਕੰਮ ਕੀਤਾ?
ਉਹ ਤਾਂ ਸਭ ਨੂੰ ਪਤਾ ਹੀ ਹੈ, ਉਹਦੇ 'ਚ ਮੈਂ ਕੁਝ ਨਹੀਂ ਕਹਿ ਸਕਦਾ।
ਕੀ ਲੱਗਦਾ ਮਾਹੌਲ ਚੇਂਜ ਹੋ ਸਕਦਾ ਕੁਝ ਇਸ ਵਾਰ? ਕੋਈ ਸਰਕਾਰਾਂ ਕੰਮ ਕਰਨਗੀਆਂ, ਜਿਹੜੀ ਵੀ ਸਰਕਾਰ ਬਣੇਗੀ?
ਦੇਖੋ, ਇਹ ਤਾਂ ਹੁਣ ਜਿਹੜੀਆਂ ਸਰਕਾਰਾਂ ਅੱਜ ਤੱਕ ਬਣਦੀਆਂ ਆਈਆਂ, ਜਿੱਦਾਂ ਦਾ ਉਹਨਾਂ ਕੀਤਾ ਉੱਦਾਂ ਦਾ ਜਿਹੜੇ ਹੁਣ ਆਊਗੀ ਉਹ ਕਰੂਗੀ।
ਮਤਲਬ ਹਲੇ ਵੀ ਤੁਸੀਂ ਨਾਰਾਜ਼ ਹੋ?
ਇਹ ਤਾਂ ਹੈ ਹੀ।
ਅਹ ਆਪਾਂ ਗੱਲਬਾਤ ਕੀਤੀ, ਸਰ ਹਲੇ ਵੀ ਨਾਰਾਜ਼ ਨੇ ਕੁਝ ਕੁਝ ਸਰਕਾਰਾਂ ਕੋਲੋਂ। ਪਰ ਅ, ਤੁਹਾਨੂੰ ਦੱਸ ਦਈਏ ਕਿ ਨੌਜਵਾਨ ਪੀੜ੍ਹੀ ਵੀ ਦੇਖੋ ਵੋਟ ਪਾਉਣ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬਜ਼ੁਰਗ ਵੀ ਆ। ਆਪਾਂ ਭੈਣ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਮੈਡਮ, ਇਹ ਦੱਸੋ ਕਿ ਵੋਟ ਪਾਉਣ ਵੇਲੇ ਦਿਮਾਗ ਵਿੱਚ ਕੀ ਸੋਚ ਸੀ, ਕਿਹੜਾ ਮੁੱਦਾ ਸੀ ਤੁਹਾਡੇ ਦਿਮਾਗ ਵਿੱਚ?
हमें हमारे जो हमारी अधिकार होना चाहिए और हमारी हमारी गलियां साफ होनी चाहिए, हमारी शिक्षा अच्छी होनी चाहिए और जो भी फैसिलिटी है वो हमें अच्छे से मिलनी चाहिए।
कौन कौन से अधिकार आपकी बात कर रहे हो? हम्म हम्म मेडिकल का?
हाँ, मेडिकल का होना चाहिए, गली मोहल्ले में नाली सभी सब साफ सफाई होनी चाहिए, पढ़ाई लिखाई में अच्छा होना चाहिए, बच्चों का सुविधा होना चाहिए, तभी तो बच्चे आगे बढ़ेंगे।
हम्म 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 बिल्कुल बिल्कुल, बहुत अच्छी बात की है, पढ़ाई लिखाई की मैडम ने बात की है और अ, सफाई की बात की है, अच्छी चीजें होनी चाहिए, अ, सड़कें अच्छी होनी चाहिए, मैडम ने ਕਿਹਾ ਵਾ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਵੋਟ ਹੈ ਨੀਅਰ ਅਬਾਊਟ ਤਕਰੀਬਨ ਤਕਰੀਬਨ ਚੌਵੀ ਪੱਚੀ ਛੱਬੀ ਦੇ ਵੀ ਡੇਢ ਡੇਢ ਸੌ ਦੇ ਨੀਅਰ ਅਬਾਊਟ ਅਪਰੋਕਸੀਮੇਟਲੀ ਤੁਹਾਨੂੰ ਦੱਸ ਦਈਏ ਕਿ ਪੰਜ ਸੌ ਦੇ ਕਰੀਬ ਪੰਜ ਸੌ ਦੇ ਕਰੀਬ ਵੋਟ ਪੈ ਚੁੱਕੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਚੌਵੀ ਪੱਚੀ ਛੱਬੀ ਦੀਆਂ। ਟਾਈਮ ਦੱਸ ਦਈਏ ਤੁਹਾਨੂੰ ਫਿਲਹਾਲ, ਪਹਿਲਾਂ ਟਾਈਮ ਦੱਸੇ ਕੀ ਹੋਇਆ ਤੁਹਾਨੂੰ। ਇਸ ਵਕਤ ਲਾਈਵ ਜੁੜੇ ਧਰਨਾ ਐਸਐਮਜ਼ੈਡ ਦੇ ਜ਼ਰੀਏ ਸੀ। ਗਿਆਰਾਂ ਵੱਜ ਕੇ ਛੇ ਮਿੰਟ ਹੋ ਗਏ। ਬਜ਼ੁਰਗ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ ਜੀ, ਵੋਟ ਪਾਉਣ ਵੇਲੇ ਕਿਹੜਾ ਮੁੱਦਾ ਸੀ ਤੁਹਾਡੇ ਦਿਮਾਗ ਵਿੱਚ?
ਜਿਹੜੇ ਬੰਦੇ ਨੇ ਬਹੁਤ ਵਧੀਆ ਕੰਮ ਕੀਤਾ, ਇਲਾਕੇ ਦੀ ਸੇਵਾ ਕੀਤੀ, ਉਹਦੇ ਬਾਅਦ।
ਹੂੰ ਹੂੰ ਤੇ ਕੀ ਲੱਗਦਾ ਸਰ ਜੀ, ਕਿਹੜੇ ਕਿਹੜੇ ਸੁਧਾਰ ਹੋਣੇ ਚਾਹੀਦੇ ਆ?
ਸੁਧਾਰ ਤਾਂ ਬਹੁਤ ਕਰਨ ਵਾਲੇ ਸੀ ਜੀ।
ਹੂੰ ਕੋਈ ਇੱਕ ਮੁੱਦਾ ਹੋਵੇ ਤੁਹਾਡੇ ਦਿਮਾਗ ਵਿੱਚ ਖਾਸ?
ਹਾਂਜੀ।
ਇਲਾਕੇ ਦਾ ਸੁਧਾਰ, ਸੜਕਾਂ ਬਣੀਆਂ ਹੋਣ ਸਾਫ਼ ਸੁਥਰੀਆਂ।
ਹੂੰ ਐਜੂਕੇਸ਼ਨ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ ਕੋਈ ਮੁੱਦਾ ਹੋਵੇ?
ਹਾਂਜੀ, ਐਜੂਕੇਸ਼ਨ ਵਧੀਆ ਹੋਣੀ ਚਾਹੀਦੀ ਹੈ ਅਤੇ ਹੈਲਥ ਬਾਰੇ ਵੀ ਬਹੁਤ ਵਧੀਆ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਰ ਇੱਕ ਬੰਦੇ ਨੂੰ।
ਹੂੰ ਸਰਕਾਰਾਂ ਕੰਮ ਕਰਨਗੀਆਂ?
ਹਾਂਜੀ,
ਸਰਕਾਰਾਂ ਨੇ ਕੰਮ ਕੀਤਾ?
ਸਰਕਾਰਾਂ ਆਪੋ ਆਪਣੇ ਹਿਸਾਬ ਨਾਲ ਕੀਤੀ ਜਾਂਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਓਪੀਨੀਅਨ ਹਰ ਇੱਕ ਦਾ ਅਲੱਗ-ਅਲੱਗ ਹੈ, ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੈਗਾ। ਬਜ਼ੁਰਗ ਦੇਖੋ ਜਾ ਰਹੇ ਨੇ, ਬਜ਼ੁਰਗ ਜਾ ਰਹੇ ਨੇ, ਹਲਕੀ ਮੁਸ਼ਕਿਲ ਨਾਲ ਤੁਰ ਰਹੇ ਨੇ, ਪਰ ਫਿਰ ਵੀ ਵੋਟ ਪਾਣਾ ਅਧਿਕਾਰ ਆਪਣਾ, ਹਰ ਇੱਕ ਨੂੰ ਵੋਟ ਪਾਣੀ ਚਾਹੀਦੀ ਆ, ਚਾਹੇ ਬਜ਼ੁਰਗ ਹੋਵੇ ਚਾਹੇ ਨੌਜਵਾਨ ਹੋਵੇ, ਵੋਟ ਪਾਣਾ ਅਧਿਕਾਰ ਆ, ਹਰ ਇੱਕ ਨੂੰ ਵੋਟ ਪਾਣੀ ਚਾਹੀਦੀ ਆ। ਤੁਹਾਨੂੰ ਦੁਬਾਰਾ ਦੱਸ ਦਿੰਦੇ, ਚੌਵੀ ਪੱਚੀ ਛੱਬੀ, ਚੌਵੀ ਪੱਚੀ ਛੱਬੀ, ਬੂਥ ਨੰਬਰ ਚੌਵੀ ਪੱਚੀ ਛੱਬੀ ਤੋਂ ਅਸੀਂ ਲਾਈਵ ਹੋਏ ਆ, ਪੱਛਮੀ ਏਰੀਏ ਤੋਂ, ਹਲਕਾ ਪੱਛਮੀ ਤੋਂ ਲਾਈਵ ਹੋਏ ਆ। ਨੀਅਰ ਅਬਾਊਟ ਤੁਹਾਨੂੰ ਦੱਸ ਦਿੰਦੇ ਆ ਚੌਵੀ ਪੱਚੀ ਛੱਬੀ ਦੇ ਪੰਜ ਸੌ ਦੇ ਕਰੀਬ ਵੋਟਾਂ ਪੈ ਚੁੱਕੀਆਂ ਨੇ ਇਸ ਵਕਤ। ਟਾਈਮ ਦੁਬਾਰਾ ਦੱਸ ਦਿੰਦੇ ਤੁਹਾਨੂੰ ਅਸੀਂ, ਗਿਆਰਾਂ ਵੱਜ ਕੇ ਸੱਤ ਮਿੰਟ ਹੋ ਚੁੱਕੇ ਨੇ, ਪੰਜ ਸੌ ਦੇ ਕਰੀਬ ਜਿਹੜੀ ਵੋਟਾਂ ਪੈ ਚੁੱਕੀਆਂ ਨੇ। ਸੈਨੀਟਾਈਜ਼ਰ ਦਾ ਪੂਰਾ ਪ੍ਰਬੰਧ ਹੈਗਾ ਇੱਥੇ, ਕੋਰੋਨਾ ਨੂੰ ਦੇਖਦੇ ਹੋਏ, ਓਮੀਕਰੋਨ ਨੂੰ ਦੇਖਦੇ ਹੋਏ ਸੈਨੀਟਾਈਜ਼ਰ ਦਾ ਪੂਰਾ ਪ੍ਰਬੰਧ ਹੈ। ਅੰਦਰ ਅੰਦਰ ਨਹੀਂ, ਲੋਕਾਂ ਨਾਲ ਮੈਂ ਗੱਲਬਾਤ ਕਰਾਂਗੇ। ਲੋਕ ਵੋਟ ਪਾ ਕੇ ਆ ਰਹੇ ਨੇ, ਕਈ ਲੋਕ ਵੋਟ ਪਾ ਕੇ ਜਾ ਚੁੱਕੇ ਨੇ ਤੇ ਕਈ ਲੋਕ ਵੋਟ ਪਾਣ ਆ ਰਹੇ ਨੇ। ਗੱਲਬਾਤ ਕਰਾਂਗੇ ਲੋਕਾਂ ਨਾਲ, ਓਪੀਨੀਅਨ ਲਵਾਂਗੇ ਲੋਕਾਂ ਦੇ, ਜਾਣਾਂਗੇ ਲੋਕਾਂ ਦੇ ਵਿਚਾਰ। ਹਾਂਜੀ, ਆਪਾਂ ਗੱਲਬਾਤ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
अच्छा, आपके दिमाग में कोई ऐसा मुद्दा हो जो सोच के आपने वोट डाली है?
नहीं, ऐसा कोई नहीं है, सरकार बनानी है, अच्छी बात है।
सरकार बनानी है तो कोई मुद्दा तो होगा आपके दिमाग में, ये चीज़ सुधरनी चाहिए, ये चीज़ स्वच्छ होनी चाहिए, पढ़ाई का या मेडिकल का।
नहीं।
हाँ जी, हाँ बोलिए।
Actually very good morning all of you. मेरे माइंड में ये पॉइंट ऑफ व्यू है, अगर uh, इस बार जो भी गवर्नमेंट आती है तो मतलब उस गवर्नमेंट को फोकस करना चाहिए किस चीज़ पे, एजुकेशन वाली साइड पे, थोड़ा एजुकेशन के लेवल को इम्प्रूव करना चाहिए, प्लस साथ में जॉब अपॉर्चुनिटीज़ क्रिएट करनी चाहिए। क्योंकि अभी रिसेंटली मतलब यहीं पंजाब की बात करें तो अ, मतलब कांस्टेबल वगैरह का एग्ज़ाम हुआ था, तो उसमें पेपर लीक हो गया। अभी वो मतलब एग्ज़ाम ऐसे है कि कैंसिल होने के चांसेस है उसके, ऑलमोस्ट मेरे ख्याल से हो ही गया है। तो मतलब इन सारी चीज़ों में मतलब थोड़ा क्लैरिटी ले, लेके आए जो भी ਨਵੀਂ गवर्नमेंट आए, अपॉर्चुनिटीज़ ऐसी दे जॉब के लिए कि भाई बच्चों का अ, बच्चे जो हैं डीमोरलाइज ना हो।
तो ये आपको सुधार हो गए ये वाले जो आपने बोले हैं, एजुकेशन का जो आपने बोला?
हाँ जी, मैं- जैसे भी कोई भी ਨਵੀਂ गवर्नमेंट आती है तो मतलब हमारी होप यही होती है ऑलमोस्ट जनता वगैरह की, भाई कुछ मतलब ਨਵੀਂ अपॉर्चुनिटीज़ देगी, चाहे वो जॉब की फील्ड है, चाहे वो अ, क्या कहते हैं, हम ऐसे बोल सकते हैं सोशल लेवल पे है, कोई भी नए चेंजेस लेके आए।
तो आज तक आज तक सरकारों ने क्या काम किया है?
आज तक सरकारों ने क्या काम किया, वो तो हम सभी जानते हैं। मतलब अ, मेरा मानना ये है कि बेसिकली एक तो
महंगाई को लेकर आप क्या बोलना चाहोगे? महंगाई का भी एक बड़, बहुत बड़ा मुद्दा है।
जी, बिल्कुल है।
महंगाई, क्योंकि गरीब बंदा
एक तो लॉकडाउन पिछले दो साल से ऐसे चल रहा है, तो उस वजह से क्या हो रहा है कि भाई मतलब महंगाई का लेवल राइज कर गया है, तो मतलब जो मिडिल क्लास फैमिली से है, उनके लिए बहुत ही ज़्यादा मतलब प्रॉब्लम्स क्रिएट हो रही हैं कहीं ना कहीं तो।